ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਟੈਰਿਫਾਂ ਨੂੰ ਲੈ ਕੇ ਕੈਨੇਡੀਅਨ ਪ੍ਰੀਮੀਅਰਾਂ ਨੇ ਟਰੰਪ ਦੇ ਉੱਚ ਅਧਿਕਾਰੀਆਂ ਦੇ ਨਾਲ ਕੀਤੀ ਮੁਲਾਕਾਤ। ਲੈਬਲਾਂ ਨੇ ਕਿਹਾ, ਐਲੂਮੀਨੀਅਮ ਤੇ ਸਟੀਲ ਤੇ ਲਾਗੂ ਹੋ ਰਹੇ ਟੈਰਿਫਾਂ ਦਾ ਪ੍ਰਭਾਵ ਦੋਵੇਂ ਮੁਲਕ ਕਰਨਗੇ ਮਹਿਸੂਸ। ਟਰੰਪ ਦੀਆਂ ਮੈਟਲ ਟੈਰਿਫ ਦੀਆਂ ਧਮਕੀਆਂ ਨੇ ਕੈਨੇਡੀਅਨ ਕੈਨ ਇੰਡਸਟਰੀ ਨੂੰ ਹਿਲਾਇਆ, ਉਦਯੋਗ ਲਈ ਲਾਗਤ ਲੱਖਾਂ ਡਾਲਰ ਹੋਵੇਗੀ। ਸਾਬਕਾ ਸੀਨੀਅਰ ਆਰਸੀਐਮਪੀ ਅਧਿਕਾਰੀ ਕੈਵਿਨ ਬਰੋਸੋ ਕੈਨੇਡਾ ਦੇ ਫੈਂਟਨਿਲ ਜ਼ਾਰ ਨਿਯੁਕਤ। ਬਰੋਸੋ 20 ਸਾਲ ਤੋਂ ਵੱਧ ਸਮੇਂ ਤੱਕ ਆਰਸੀਐਮਪੀ ਦੇ ਵਿੱਚ ਰਹੇ ਨੇ ਅਧਿਕਾਰੀ। ਜਿਹਦੇ ਖਬਰਾਂ ਵਿਸਥਾਰ ਦੇ ਨਾਲ। ਕੈਨੇਡੀਅਨ ਉਤਪਾਦਾਂ ਤੇ ਟੈਰਿਫ ਵਿਰੁੱਧ ਆਪਣਾ ਪੱਖ ਰੱਖਣ ਦੇ ਲਈ ਕੈਨੇਡਾ ਵੱਲੋਂ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈ। ਇਸ ਦੇ ਲਈ ਬਾਰ-ਬਾਰ ਮੁਲਾਕਾਤਾਂ ਦਾ ਦੌਰ ਵੀ ਜਾਰੀ ਸੀ। ਹੁਣ ਫਿਰ ਕੈਨੇਡਾ ਦੇ ਪ੍ਰੀਮੀਅਰਾਂ ਦੀ ਇੱਕ ਜਿਹੜੀ ਬੁੱਧਵਾਰ ਨੂੰ ਵਾਈਟ ਹਾਊਸ ਦੇ ਵਿੱਚ ਟਰੰਪ ਦੇ ਆਲਾ ਅਧਿਕਾਰੀਆਂ ਦੇ ਨਾਲ ਜਿਹੜੀ ਹੈ ਉਹ ਮੁਲਾਕਾਤ ਹੋ ਰਹੀ ਹੈ ਔਰ ਸਾਰੇ 13 ਪ੍ਰੀਮੀਅਰ ਇਸ ਹਫਤੇ ਅਮਰੀਕੀ ਰਾਜਧਾਨੀ ਪਹੁੰਚੇ ਹੋਏ ਨੇ ਤਾਂ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਕੈਨੇਡਾ ਦੇ ਖਿਲਾਫ ਟੈਰਿਫ ਧਮਕੀ ਦੇ ਵਿਰੁੱਧ ਇਕਜੁੱਟਤਾ ਵੀ ਦਿਖਾਈ ਜਾ ਸਕੇ। ਟਰੰਪ ਨੇ ਸੋਮਵਾਰ ਨੂੰ ਸਾਰੇ ਸਟੀਲ ਅਤੇ ਐਲੂਮੀਨੀਅਮ ਆਯਾਤ ਤੇ 25% ਟੈਰਿਫ ਲਾਉਣ ਦੀ ਕਾਰਜਕਾਰੀ ਆਦੇਸ਼ ਤੇ ਦਸਤਖਤ ਕਰ ਦਿੱਤੇ ਨੇ, ਜਿਸ ਦੇ ਵਿੱਚ ਕੈਨੇਡਾ ਵੀ ਸ਼ਾਮਿਲ ਹੈ। ਇਹ ਟੈਰਿਫ 12 ਮਾਰਚ ਤੋਂ ਪ੍ਰਭਾਵਿਤ ਹੋਣੇ ਨੇ। ਇਹ ਟੈਰਿਫ ਉਹਨਾਂ 25% ਟੈਰਿਫਾਂ ਤੋਂ ਵੱਖਰੇ ਨੇ ਜਿਨ੍ਹਾਂ ਨੂੰ ਲਾਗੂ ਕਰਨ ਦਾ ਟਰੰਪ ਪਹਿਲਾਂ ਹੀ ਵਾਅਦਾ ਕਰ ਚੁੱਕੇ ਨੇ। ਉਹ ਟੈਰਿਫ ਪਿਛਲੇ ਹਫ਼ਤੇ ਲਾਗੂ ਹੋਣੇ ਸਨ, ਪਰ ਕੈਨੇਡਾ ਦੇ ਵੱਲੋਂ ਕੁਝ ਬਾਰਡਰ ਉਪਾਅ ਐਲਾਨੇ ਜਾਣ ਤੋਂ ਬਾਅਦ 4 ਮਾਰਚ ਤੱਕ ਟੈਰਿਫ ਟਲ ਗਏ। ਬੁੱਧਵਾਰ ਨੂੰ ਕੈਨੇਡਾ ਦੇ ਵਿੱਤ ਮੰਤਰੀ ਡੋਮਿਨਿਕ ਲੈਬਲਾਂ ਨੇ ਵਾਸ਼ਿੰਗਟਨ ਦੇ ਵਿੱਚ ਟਰੰਪ ਦੇ ਜਿਹੜੇ ਵਣਜ ਸਕੱਤਰ ਹਾਵਰਡ ਲੁਟਨਿਕ ਅਤੇ ਹੋਰ ਅਧਿਕਾਰੀਆਂ ਦੇ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੇ ਇਹ ਦੱਸਿਆ ਹੈ ਕਿ ਉਹਨਾਂ ਨੂੰ ਸਾਫ਼ ਤੌਰ ਦੇ ਉੱਤੇ ਦੱਸਿਆ ਗਿਆ ਕਿ ਪਿਛਲੇ ਕੁਝ ਹਫ਼ਤਿਆਂ ਦੌਰਾਨ ਕੈਨੇਡੀਅਨਸ ਕਾਫੀ ਭਾਵੁਕ ਹੋ ਗਏ ਨੇ ਤੇ ਆਪਣੇ ਅਰਥਚਾਰੇ ਤੇ ਇਸ ਸਜ਼ਾ ਵਰਗੇ ਪ੍ਰਭਾਵ ਨੂੰ ਟਾਲਣ ਦੇ ਲਈ ਜ਼ਰੂਰੀ ਕਦਮ ਚੁੱਕਣ ਦੇ ਮਾਮਲੇ ਦੇ ਵਿੱਚ ਕਾਫੀ ਇਕਜੁੱਟ ਨੇ। ਅਮਰੀਕੀ ਸੈਨੇਟ ਦੇ ਵੱਲੋਂ ਆਪਣੀ ਨਾਮਜ਼ਦਗੀ ਪੁਸ਼ਟੀ ਕਰਨ ਦੌਰਾਨ ਲੁਟਨਿਕ ਨੇ ਸੁਝਾਅ ਦਿੱਤੇ ਨੇ ਕਿ ਕੈਨੇਡਾ ਤੇ ਮੈਕਸੀਕੋ ਤੇ ਟੈਰਿਫਾਂ ਦੀ ਧਮਕੀ ਦਾ ਉਦੇਸ਼ ਸਾਂਝੇ ਬਾਰਡਰ ਤੇ ਕਾਰਵਾਈ ਨੂੰ ਤੇਜ਼ ਕਰਨਾ ਹੈ। ਟਰੰਪ ਦੀ ਸ਼ਿਕਾਇਤ ਹੈ ਕਿ ਕੈਨੇਡਾ ਤੇ ਮੈਕਸੀਕੋ ਗੈਰ ਕਾਨੂੰਨੀ ਪ੍ਰਵਾਸੀਆਂ ਅਤੇ ਫੈਂਟਨਿਲ ਨੂੰ ਅਮਰੀਕਾ ਦੇ ਵਿੱਚ ਵੜਨ ਤੋਂ ਰੋਕਣ ਦੇ ਲਈ ਬਣਦੀ ਕਾਰਵਾਈ ਨਹੀਂ ਕਰ ਰਹੇ। ਅਮਰੀਕੀ ਅੰਕੜਿਆਂ ਦੇ ਅਨੁਸਾਰ ਪਿਛਲੇ ਸਾਲ ਅਮਰੀਕੀ ਬਾਰਡਰ ਅਧਿਕਾਰੀਆਂ ਨੇ ਕੈਨੇਡਾ ਦੇ ਵਾਲੇ ਪਾਸਿਓਂ ਸਰਹੱਦ ਤੇ 19.5 ਕਿਲੋ ਫੈਂਟਨਿਲ ਫੜੀ ਸੀ, ਜਦਕਿ ਮੈਕਸੀਕੋ ਵਾਲੇ ਪਾਸਿਓਂ 9570 ਕਿਲੋ ਫੈਂਟਨਿਲ ਫੜੀ ਗਈ ਸੀ। ਪਰ ਇਹ ਅੰਕੜੇ ਵੀ ਟਰੰਪ ਨੂੰ ਕੈਨੇਡਾ ਦੇ ਖਿਲਾਫ ਟੈਰਿਫ ਲਾਉਣ ਤੋਂ ਰੋਕ ਨਹੀਂ ਪਾ ਰਹੇ। ਹਾਲਾਂਕਿ ਕੈਨੇਡਾ ਨੇ ਇਸ ਮਾਮਲੇ ਦੇ ਉੱਤੇ ਅਮਰੀਕੀ ਪ੍ਰਸ਼ਾਸਨ ਦੇ ਨਾਲ ਮਿਲ ਕੇ ਕੰਮ ਕਰਨ ਦੀ ਇੱਛਾ ਪ੍ਰਗਟਾਈ ਹੈ। ਸਰਕਾਰ ਨੇ ਬਾਰਡਰ ਤੇ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਲਈ 1.3 ਬਿਲੀਅਨ ਦੀ ਯੋਜਨਾ ਬਣਾਈ ਹੈ, ਜਿਸ ਦੇ ਵਿੱਚ ਨਵੇਂ ਹੈਲੀਕਾਪਟਰ, ਵਧੇਰੇ ਸੈਨਿਕਾਂ ਤੇ ਟੈਕਨੋਲੋਜੀ ਦੀ ਤੈਨਾਤੀ ਦੇ ਨਾਲ-ਨਾਲ ਗੈਰ ਕਾਨੂੰਨੀ ਪ੍ਰਵਾਸ ਤੇ ਫੈਂਟਨਿਲ ਪ੍ਰਵਾਹ ਨੂੰ ਰੋਕਣ ਦੇ ਲਈ ਅਮਰੀਕੀ ਏਜੰਸੀਆਂ ਦੇ ਨਾਲ ਬਿਹਤਰ ਤਾਲਮੇਲ ਸ਼ਾਮਿਲ ਹੈ।
ਲੈਬਲਾਂ ਨੇ ਦੱਸਿਆ ਕਿ ਲੁਟਨਿਕ ਦੇ ਨਾਲ ਮੁਲਾਕਾਤ ਦੌਰਾਨ ਉਹਨਾਂ ਨੇ ਕੈਨੇਡਾ ਦੇ ਵੱਲੋਂ ਚੁੱਕੇ ਉਕਤ ਕਦਮਾਂ ਦਾ ਵੀ ਜ਼ਿਕਰ ਕੀਤਾ। ਲੈਬਲਾਂ ਨੇ ਜ਼ੋਰ ਦੇ ਕੇ ਕਿਹਾ ਕਿ ਉਹਨਾਂ ਨੇ ਲੁਟਨਿਕ ਨੂੰ ਇਹ ਵੀ ਦੱਸਿਆ ਕਿ ਐਲੂਮੀਨੀਅਮ ਅਤੇ ਸਟੀਲ ਤੇ ਲਾਗੂ ਹੋ ਰਹੇ ਟੈਰਿਫਾਂ ਦਾ ਪ੍ਰਭਾਵ ਦੋਵੇਂ ਮੁਲਕ ਮਹਿਸੂਸ ਜ਼ਰੂਰ ਕਰਨਗੇ। ਦੱਸ ਦਈਏ ਕਿ ਇਸ ਸਮੇਂ ਦੇ ਉੱਤੇ ਇਹ ਇਕਜੁੱਟਤਾ ਇਸ ਲਈ ਵੀ ਜ਼ਰੂਰੀ ਸੀ ਕਿਉਂਕਿ ਇਸ ਤੋਂ ਪਹਿਲਾਂ ਡੈਨੀਅਲ ਸਮਿਥ ਜਿਹੜੇ ਨੇ ਉਹ ਆਪਣੀ ਵੱਖਰੀ ਰਾਹ ਤੇ ਤੁਰ ਰਹੇ ਸੀ, ਪਰ ਇਸ ਵਾਰ ਸਾਰੇ ਪ੍ਰੀਮੀਅਰ ਇਕੱਠੇ ਹੋ ਕੇ ਅਮਰੀਕਾ ਦੇ ਨਾਲ ਗੱਲ ਕਰਨ ਗਏ ਨੇ ਤਾਂ ਕਿ ਟੈਰਿਫ ਮਾਮਲੇ ਨੂੰ ਟਾਲਿਆ ਜਾ ਸਕੇ। ਸੰਯੁਕਤ ਰਾਜ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ ਵਿਆਪਕ ਧਾਤੂਆਂ ਦੇ ਉੱਤੇ ਟੈਰਿਫ ਲਗਾਉਣ ਦੀ ਧਮਕੀ can manufacturing ਅਤੇ ਪੈਕੇਜਿੰਗ ਦੇ ਇੱਕ ਉਦਯੋਗ ਤੋਂ, ਜੋ ਕਿ ਕੱਚੇ ਮਾਲ ਤੇ ਬਹੁਤ ਜ਼ਿਆਦਾ ਨਿਰਭਰ ਕਰਦੀ ਹੈ, ਦੇ ਵਿੱਚ ਚਿੰਤਾ ਦੇ ਮੌਕੇ ਪੈਦਾ ਕਰ ਰਹੀ ਹੈ। 12 ਮਾਰਚ ਤੋਂ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਆਉਣ ਵਾਲੇ ਐਲੂਮੀਨੀਅਮ ਤੇ ਸਟੀਲ ਤੇ 25% ਟੈਕਸ ਤੇ ਜਵਾਬੀ ਟੈਰਿਫ ਦੀ ਸੰਭਾਵਨਾ ਬੀਅਰ, ਸੂਪ ਅਤੇ ਹੋਰ ਸਭ ਕੁਝ ਉਤਪਾਦਕਾਂ ਦੇ ਖਰੀਦਦਾਰਾਂ ਦੇ ਲਈ ਲਾਗਤ ਦੀਆਂ ਲਹਿਰਾਂ ਹੋਣ ਦੀ ਉਮੀਦ ਹੈ। ਉਹਨਾਂ ਕਿਹਾ ਕਿ ਕੈਨੇਡਾ ਦੇ ਵਿੱਚ ਖਪਤ ਕੀਤੇ ਜਾਣ ਵਾਲੀ ਲਗਭਗ 90% ਬੀਅਰ ਇੱਥੇ ਬਣਾਈ ਜਾਂਦੀ ਹੈ। ਜ਼ਿਆਦਾਤਰ ਕੈਨ ਆਯਾਤ ਕੀਤੇ ਜਾਂਦੇ ਨੇ, ਜਿਸ ਦੇ ਵਿੱਚ 473 ਮਿਲੀ ਲੀਟਰ ਆਕਾਰ ਦੇ ਕਰਾਫਟ ਬਰੂਰੀਆਂ ਦੇ ਵਿੱਚ ਪ੍ਰਸਿੱਧ ਨੇ। ਕੈਨ ਦੇ ਅਮਰੀਕੀ ਨਿਰਮਾਤਾ ਕੈਨੇਡਾ ਤੋਂ ਧਾਤੂ ਆਯਾਤ ਕਰਦੇ ਨੇ ਤੇ ਇਹ ਧਾਤ ਕੈਨ ਦੀ ਕੀਮਤ ਦਾ ਲਗਭਗ 70% ਬਣਦੀ ਹੈ। ਟੈਰਿਫ ਉਹਨਾਂ ਆਯਾਤ ਫਰਮਾਂ ਦੇ ਲਈ ਵਧੇਰੇ ਮਹਿੰਗਾ ਬਣਾ ਦੇਣਗੇ, ਬਦਲੇ ਦੇ ਵਿੱਚ ਵਾਧਾ ਜਦੋਂ ਉਹ ਕੈਨੇਡੀਅਨ ਕੰਪਨੀਆਂ ਨੂੰ ਵਾਪਸ ਵੇਚੇ ਜਾਂਦੇ ਨੇ। ਜੋ ਕੈਨੇਡਾ ਆਪਣਾ ਜਵਾਬੀ ਟੈਰਿਫ ਲਗਾ ਦਿੰਦਾ ਹੈ ਤਾਂ ਮਾਲ ਨੂੰ ਦੋ ਵਾਰ ਅਸਰ ਹੋ ਸਕਦਾ ਹੈ। ਟੈਰਿਫ ਤੇ ਜਵਾਬੀ ਉਪਾਅ ਦੁਬਾਰਾ ਪ੍ਰਭਾਵਿਤ ਕੁੱਲ ਬਾਜ਼ਾਰ ਬਹੁਤ ਵੱਡਾ ਹੈ। ਅਮਰੀਕਾ ਸਥਿਤ can manufacturers institute ਨੇ ਕਿਹਾ ਹੈ ਕਿ 2023 ਦੇ ਵਿੱਚ ਅਮਰੀਕਾ ਤੇ ਕੈਨੇਡਾ ਦੇ ਵਿੱਚ ਮਨੁੱਖੀ ਤੇ ਪਾਲਤੂ ਜਾਨਵਰਾਂ ਦੇ ਭੋਜਨ ਦੇ ਲਈ ਲਗਭਗ 25 ਬਿਲੀਅਨ ਕੈਪ ਜਿਹੜੇ ਨੇ ਉਹ ਪੈਦਾ ਕੀਤੇ ਗਏ ਸਨ। ਨਾਲ ਹੀ ਲਗਭਗ 103 ਬਿਲੀਅਨ ਬੀਅਰ ਤੇ ਸੋਡਾ can we. Trade association ਨੇ ਟਰੰਪ ਨੂੰ ਟੈਰਿਫ ਤੋਂ ਘੱਟੋ ਘੱਟ ਟਿਨ ਮਿਲ ਸਟੀਲ ਨੂੰ ਛੋਟ ਦੇ ਟੀਨ ਮਿਲ ਜਿਹੜੀ ਨੂੰ ਛੋਟ ਦੇਣ ਦੀ ਅਪੀਲ ਕੀਤੀ ਹੈ, ਕਿਉਂਕਿ ਟੈਰਿਫ ਦੇ ਇਰਾਦੇ ਦੇ ਉਲਟ ਅਮਰੀਕੀ ਉਤਪਾਦਕਾਂ ਨੇ 9 ਮੀਲ ਲਾਈਨਜ਼ਾਂ ਨੂੰ ਬੰਦ ਕਰ ਦਿੱਤਾ ਹੈ, ਜਦੋਂ ਕਿ ਟਰੰਪ ਨੇ ਆਖਰੀ ਵਾਰ ਧਾਤੂ ਦੇ ਉੱਤੇ ਆਯਾਤ ਟੈਕਸ ਲਗਾਇਆ ਸੀ। ਦੂਜੇ ਅਜੇ ਵੀ ਟੈਰਿਫਾਂ ਦੇ ਪ੍ਰਭਾਵਾਂ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ, ਖਾਸ ਤੌਰ ਦੇ ਉੱਤੇ ਕੈਨੇਡੀਅਨ ਪ੍ਰਤੀਕੂਲ ਅਜੇ ਵੀ ਅਸਪਸ਼ਟ ਨੇ। ਡਿਸਟ੍ਰੀਬਿਊਟਰਸ ਦਾ ਅਮਰੀਕਾ ਦੇ ਵਿੱਚ ਲਗਭਗ 80% ਕਾਰੋਬਾਰ ਹੈ ਤੇ ਉੱਥੇ ਤੇ ਕੈਨੇਡਾ ਦੇ ਨਾਲ ਨਾਲ ਮੈਕਸੀਕੋ ਦੇ ਵਿੱਚ ਵੀ ਨਿਰਮਾਤਾ ਨੇ ਤੇ ਇਹ ਰੇਖਾਂਕਿਤ ਕਰਦੇ ਨੇ ਕਿ ਮਾਰਕੀਟ ਅਸਲ ਦੇ ਵਿੱਚ ਕਿੰਨੀ ਕੁ ਜ਼ਿਆਦਾ ਫੈਲ ਰਹੀ ਹੈ। ਕੈਨੇਡੀਅਨ ਸਮੂਹਿਕ ਤੌਰ ਦੇ ਉੱਤੇ ਆਪਣੇ ਵਾਈਟ ਹਾਊਸ ਤੋਂ ਬਾਰ-ਬਾਰ ਧਮਕੀਆਂ ਆਉਣ ਤੋਂ ਬਾਅਦ ਅਮਰੀਕਾ ਦਾ ਵਿਰੋਧ ਕਰਨ ਦੇ ਲਈ ਤਿਆਰ ਨੇ। ਇੱਕ ਨਵਾਂ ਲੈਜਰ ਪੋਲ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਕੈਨੇਡੀਅਨ ਨਿਰਯਾਤ ਨੂੰ ਵੱਡੇ ਟੈਰਿਫ ਨਾਲ ਨਿਸ਼ਾਨਾ ਬਣਾਉਣ ਦੀ ਸਹੁੰ ਤੇ ਕੈਨੇਡਾ ਨੂੰ ਸੰਯੁਕਤ ਰਾਜ ਦੇ ਵਿੱਚ ਜਜ਼ਬ ਕਰਨ ਦੀ ਉਸ ਦੀ ਗੱਲ ਦੇ ਮੱਦੇਨਜ਼ਰ ਚਿੰਤਾ ਦੇ ਪੱਧਰਾਂ ਤੇ ਦੇਸ਼ ਭਗਤੀ ਦੋਵਾਂ ਦੇ ਵਿੱਚ ਵਾਧੇ ਦਾ ਸੁਝਾਅ ਦਿੰਦੇ ਨੇ। ਪੋਲ ਦੇ ਵਿੱਚ ਕਿਹਾ ਗਿਆ ਹੈ ਕਿ ਜ਼ਿਆਦਾਤਰ ਕੈਨੇਡੀਅਨ 82% ਟਰੰਪ ਦੁਆਰਾ ਅਮਰੀਕਾ ਦੇ ਵਪਾਰ ਤੇ ਕੈਨੇਡਾ ਦੀ ਨਿਰਭਰਤਾ ਦੇ ਦਾ ਲਾਭ ਉਠਾਉਣ ਬਾਰੇ ਚਿੰਤਤ ਨੇ, ਤਾਂ ਜੋ ਦੇਸ਼ ਨੂੰ ਅਮਰੀਕਾ ਦੇ ਨਾਲ ਨਜ਼ਦੀਕੀ ਯੂਨੀਅਨ ਬਣਾਉਣ ਦੇ ਲਈ ਦਬਾਅ ਪਾਇਆ ਜਾ ਸਕੇ, ਤੇ ਉਹਨਾਂ ਦੇ ਵਿੱਚੋਂ ਅੱਧੇ ਦਾ ਕਹਿਣਾ ਹੈ ਕਿ ਉਹ ਬਹੁਤ ਚਿੰਤਤ ਨੇ। ਪਰ ਟਰੰਪ ਦੀਆਂ ਧਮਕੀਆਂ ਵੀ ਨੈਸ਼ਨਲ ਪ੍ਰਾਈਡ ਦੇ ਵਿੱਚ ਵਾਧਾ ਕਰ ਰਹੀਆਂ ਨੇ। 85% ਕੈਨੇਡੀਅਨਾਂ ਨੇ ਲੈਜੇਡ ਨੂੰ ਕਿਹਾ ਹੈ ਕਿ ਉਹ ਇੱਕ ਕੈਨੇਡੀਅਨ ਹੋਣ ਤੇ ਮਾਣ ਮਹਿਸੂਸ ਕਰਦੇ ਨੇ ਤੇ 85% ਨੇ ਕਿਹਾ ਹੈ ਕਿ ਉਹ ਬਹੁਤ ਹੀ ਮਾਣ ਮਹਿਸੂਸ ਕਰਦੇ ਨੇ। ਕੈਨੇਡਾ ਦੇ ਝੰਡੇ ਦੀ 60ਵੀਂ ਵਰ੍ਹੇਗੰਢ ਟਰੰਪ ਦੀਆਂ ਧਮਕੀਆਂ ਦੇ ਮੱਦੇਨਜ਼ਰ ਸ਼ਨੀਵਾਰ ਨੂੰ ਲਹਿਰਾਉਣ ਦਾ ਮਕਸਦ ਟਰੰਪ ਨੂੰ ਜਵਾਬ ਦੇਣਾ ਹੈ। ਇਹ ਸਰਵੇਖਣ 7 ਫਰਵਰੀ ਤੋਂ 10 ਫਰਵਰੀ ਦੇ ਵਿਚਕਾਰ 1590 ਬਾਲਗਾਂ ਤੱਕ ਪਹੁੰਚਿਆ, ਪਰ ਇੱਕ ਦੇ ਵਿੱਚੋਂ ਕੋਈ ਗਲਤ ਨਹੀਂ ਹੈ ਕਿਉਂਕਿ ਇਹ ਇੱਕ ਆਨਲਾਈਨ ਜਿਹੜਾ ਉਹ ਪੋਲ ਹੈ। ਫੈਡਰਲ ਸਰਕਾਰ ਨੇ ਮੰਗਲਵਾਰ ਨੂੰ ਸਾਬਕਾ ਸੀਨੀਅਰ RCMP ਅਧਿਕਾਰੀ ਕੇਵਿਨ ਬਰੋਸੋ ਨੂੰ ਕੈਨੇਡਾ ਦਾ ਫੈਂਟਨਿਲ ਜ਼ਾਰ ਨਿਯੁਕਤ ਕੀਤਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਕੈਨੇਡਾ ਦੇ ਨਾਲ ਲੱਗਦੇ ਬਾਰਡਰ ਤੇ ਸੁਰੱਖਿਆ ਨੂੰ ਲੈ ਕੇ ਖਦਸ਼ਿਆਂ ਨੂੰ ਦੂਰ ਕਰਨ ਤੇ ਸੰਭਾਵੀ ਵਪਾਰ ਯੁੱਧ ਨੂੰ ਟਾਲਣ ਦੇ ਯਤਨਾਂ ਦੇ ਵਜੋਂ ਇਹ ਨਵਾਂ ਅਹੁਦਾ ਸਥਾਪਿਤ ਕੀਤਾ ਗਿਆ। ਪ੍ਰਧਾਨ ਮੰਤਰੀ ਦਫ਼ਤਰ ਦੇ ਬਿਆਨ ਦੇ ਅਨੁਸਾਰ ਕੇਵਿਨ ਬਰੋਸੋ ਦਾ ਕੰਮ ਅਮਰੀਕੀ ਹਮਰੁਤਬਾ ਤੇ ਹੋਰ ਕਾਨੂੰਨੀ ਏਜੰਸੀਆਂ ਦੇ ਨਾਲ ਮਿਲ ਕੇ ਕੰਮ ਕਰਨਾ ਹੋਵੇਗਾ, ਤਾਂ ਜੋ ਕੈਨੇਡਾ ਦੇ ਫੈਂਟਨਿਲ ਤਸਕਰੀ ਨੂੰ ਰੋਕਣ ਅਤੇ ਇਸ ਨਸ਼ੇ ਦੇ ਵਪਾਰ ਨੂੰ ਨੱਥ ਪਾਉਣ ਦੇ ਚੱਲ ਰਹੇ ਕਾਰਜ ਨੂੰ ਹੋਰ ਤੇਜ਼ ਕੀਤਾ ਜਾ ਸਕੇ। ਫੈਂਟਨਿਲ ਦੀ ਬਲਾ ਧਰਤੀ ਤੋਂ ਮਿਟਣੀ ਚਾਹੀਦੀ ਹੈ, ਇਸ ਦੀ ਉਤਪਾਦਨ ਪ੍ਰਕਿਰਿਆ ਜਿਹੜੀ ਰੁਕਣੀ ਚਾਹੀਦੀ ਹੈ ਤੇ ਇਸ ਤੋਂ ਫਾਇਦਾ ਉਠਾਉਣ ਵਾਲਿਆਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਬਰੋਸੋ 20 ਸਾਲ ਤੋਂ ਵੱਧ ਸਮੇਂ ਤੱਕ RCMP ਦੇ ਵਿੱਚ ਅਧਿਕਾਰੀ ਰਹੇ ਨੇ ਤੇ 2012 ਤੋਂ 2016 ਦੇ ਦਰਮਿਆਨ ਉਹ ਮੈਨੀਟੋਬਾ ਦੇ ਵਿੱਚ ਡਿਪਟੀ ਕਮਿਸ਼ਨਰ ਅਤੇ ਕਮਾਂਡਿੰਗ ਅਫਸਰ ਵੀ ਰਹੇ ਨੇ। ਹਾਲ ਹੀ ਦੇ ਵਿੱਚ ਉਹ ਟਰੂਡੋ ਦੇ ਡਿਪਟੀ ਰਾਸ਼ਟਰੀ ਸੁਰੱਖਿਆ ਸਲਾਹਕਾਰ ਅਤੇ ਇੰਟੈਲੀਜੈਂਸ ਸਲਾਹਕਾਰ ਵੀ ਰਹੇ ਨੇ। ਯੂਨੀਵਰਸਿਟੀ ਆਫ ਅਲਬਰਟਾ ਤੋਂ ਪੜ੍ਹੇ ਹੋਏ ਬਰੋਸੋ ਦੇ ਕੋਲ ਹਾਰਵਰਡ ਯੂਨੀਵਰਸਿਟੀ ਤੋਂ ਕਾਰਪੋਰੇਟ ਅਤੇ ਇੰਡੀਜਨਸ ਲਾਅ ਦੀ ਵੀ ਡਿਗਰੀ ਹੈ। ਸਰਕਾਰੀ ਰਿਲੀਜ਼ ਦੇ ਅਨੁਸਾਰ ਨਸ਼ਾ ਤਸਕਰੀ, ਸੰਗਠਿਤ ਅਪਰਾਧ ਨੈਟਵਰਕਾਂ ਅਤੇ ਹੋਰ ਰਾਸ਼ਟਰੀ ਸੁਰੱਖਿਆ ਖਤਰਿਆਂ ਬਾਰੇ ਉਹਨਾਂ ਦੀ ਮੁਹਾਰਤ ਇਸ ਅਹੁਦੇ ਲਈ ਮੁੱਲਵਾਨ ਸਾਬਿਤ ਹੋਵੇਗੀ। ਪਬਲਿਕ ਸੇਫਟੀ ਮਿਨਿਸਟਰ ਡੇਵਿਡ ਮੈਕਗਿੰਟੀ ਨੇ ਕਿਹਾ ਹੈ ਕਿ ਫੈਂਟਨਿਲ ਜ਼ਾਰ ਏਜੰਸੀਆਂ ਦੇ ਦਰਮਿਆਨ ਤਾਲਮੇਲ ਕਰੇਗਾ ਤੇ ਸਰਕਾਰ ਦੇ ਸਾਰੇ ਪੱਧਰਾਂ ਦੇ ਨਾਲ ਮਿਲ ਕੇ ਕੰਮ ਕਰੇਗਾ। ਫੈਂਟਨਿਲ ਇੱਕ ਸ਼ਕਤੀਸ਼ਾਲੀ ਓਪੀਓਇਡ ਜਿਹੜੀ ਹੈ ਹੁੰਦੀ ਹੈ, ਜੋ ਕਈ ਵਾਰੀ ਦਰਦ ਨਿਵਾਰਨ ਦੇ ਲਈ ਵੀ ਦਿੱਤੀ ਜਾਂਦੀ ਹੈ, ਪਰ ਇਹ ਗੈਰ ਕਾਨੂੰਨੀ ਤਰੀਕੇ ਨਾਲ ਵੀ ਤਿਆਰ ਹੁੰਦੀ ਹੈ। ਅਮਰੀਕੀ ਅੰਕੜਿਆਂ ਅਨੁਸਾਰ ਪਿਛਲੇ ਸਾਲ ਅਮਰੀਕੀ ਬਾਰਡਰ ਅਧਿਕਾਰੀਆਂ ਨੇ ਕੈਨੇਡਾ ਵਾਲੇ ਪਾਸਿਓਂ ਸਰਹੱਦ ਦੇ ਉੱਤੇ 19.5 ਕਿਲੋ ਫੈਂਟਨਿਲ ਫੜੀ ਸੀ, ਜਦਕਿ ਮੈਕਸੀਕੋ ਵਾਲੇ ਪਾਸਿਓਂ 9570 ਕਿਲੋ ਫੈਂਟਨਿਲ ਫੜੀ ਗਈ ਸੀ। ਪਰ ਇਹ ਅੰਕੜੇ ਵੀ ਟਰੰਪ ਨੂੰ ਕੈਨੇਡਾ ਦੇ ਖਿਲਾਫ ਟੈਰਿਫ ਲਾਉਣ ਤੋਂ ਰੋਕ ਨਹੀਂ ਪਾ ਰਹੇ। ਅਮਰੀਕਾ ਦੇ CDC ਦੇ ਅਨੁਸਾਰ 2023 ਦੇ ਵਿੱਚ ਡਰੱਗਜ਼ ਨੇ 74,000 ਅਮਰੀਕੀਆਂ ਦੀ ਜਾਨ ਲਈ ਸੀ। ਫੈਂਟਨਿਲ ਜ਼ਾਰ ਦਾ ਇਹ ਨਵਾਂ ਅਹੁਦਾ ਟਰੰਪ ਦੇ ਵੱਲੋਂ ਕੈਨੇਡਾ ਦੇ ਟੈਰਿਫ ਲਾਗੂ ਕਰਨ ਦੇ ਕੁਝ ਘੰਟਿਆਂ ਪਹਿਲਾਂ ਟਰੰਪ ਤੇ ਟਰੂਡੋ ਦੀ ਫੋਨ ਤੇ ਗੱਲਬਾਤ ਦੌਰਾਨ ਪੇਸ਼ ਕੀਤਾ ਗਿਆ ਸੀ। ਇਸ ਫੋਨ ਕਾਲ ਦੌਰਾਨ ਟਰੂਡੋ ਨੇ ਟਰੰਪ ਨੂੰ ਦੱਸਿਆ ਕਿ ਕੈਨੇਡਾ ਨੇ ਬਾਰਡਰ ਤੇ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਲਈ 1.3 ਬਿਲੀਅਨ ਦੀ ਯੋਜਨਾ ਬਣਾਈ ਹੈ, ਜਿਸ ਦੇ ਵਿੱਚ ਨਵੇਂ ਹੈਲੀਕਾਪਟਰ, ਵਧੇਰੇ ਸੈਨਿਕਾਂ ਤੇ ਟੈਕਨੋਲੋਜੀ ਦੀ ਤੈਨਾਤੀ ਦੇ ਨਾਲ-ਨਾਲ ਗੈਰ ਕਾਨੂੰਨੀ ਪ੍ਰਵਾਸ ਤੇ ਫੈਂਟਨਿਲ ਪ੍ਰਵਾਹ ਨੂੰ ਰੋਕਣ ਲਈ ਅਮਰੀਕੀ ਏਜੰਸੀਆਂ ਨਾਲ ਬਿਹਤਰ ਤਾਲਮੇਲ ਸ਼ਾਮਿਲ ਹੈ। ਟਰੰਪ ਨੇ ਇਸ ਫੋਨ ਕਾਲ ਤੋਂ ਬਾਅਦ 4 ਮਾਰਚ ਤੱਕ ਟੈਰਿਫ ਟਾਲ ਦਿੱਤੇ ਸਨ। ਉਸ ਤੋਂ ਬਾਅਦ ਉਹ ਟਰੰਪ ਦੇ ਅਮਰੀਕਾ ਆਉਂਦੇ ਸਾਰੇ ਐਲੂਮੀਨੀਅਮ ਤੇ ਸਟੀਲ ਦੇ ਉੱਤੇ 25% ਟੈਰਿਫ ਲਾਉਣ ਦਾ ਫੈਸਲਾ ਕਰ ਚੁੱਕੇ ਨੇ, ਜਿਸ ਦੇ ਵਿੱਚ ਅਮਰੀਕਾ ਦਾ ਸਭ ਤੋਂ ਵੱਡਾ ਸਪਲਾਇਰ ਕੈਨੇਡਾ ਵੀ ਸ਼ਾਮਿਲ ਹੈ। ਇਹ ਟੈਰਿਫ 12 ਮਾਰਚ ਤੋਂ ਪ੍ਰਭਾਵਿਤ ਹੋਣੇ ਨੇ। ਮੇਅਰ ਬ੍ਰੈਂਡਾ ਲੌਕ ਨੇ ਸਰੀ ਸਿਟੀ ਦੀ ਬੀਤੀ ਰੈਗੂਲਰ ਕੌਂਸਲ ਮੀਟਿੰਗ ਦੇ ਦੌਰਾਨ ਵਿਚਾਰੀ ਜਾਣ ਵਾਲੀ ਇੱਕ ਕਾਰਪੋਰੇਟ ਰਿਪੋਰਟ ਵਾਪਸ ਲੈਣ ਦਾ ਐਲਾਨ ਕੀਤਾ ਸੀ। ਰਿਪੋਰਟ ਦੇ ਵਿੱਚ ਥਾਂ ਬਦਲ ਕੇ ਰੱਖੇ ਜਾਣ ਵਾਲੇ ਵੱਡੇ ਬੈਂਚਾਂ, ਜਿਵੇਂ ਕਿ ਮੋਬਾਈਲ ਟੂਵੇਬਲ ਬੈਂਚਰ ਜਿਹੜੇ ਨੇ, ਉਹਨਾਂ ਦੇ ਨਿਰਮਾਣ ਤੇ ਡਿਲੀਵਰੀ ਦੇ ਲਈ ਪ੍ਰਸਤਾਵਿਤ ਡਾਲਰ 7,40,000 ਦਾ ਇਕਰਾਰਨਾਮਾ ਸ਼ਾਮਿਲ ਸੀ, ਜੋ ਮੁੱਖ ਤੌਰ ਤੇ ਇੱਕ ਅਮਰੀਕੀ ਕੰਪਨੀ ਦੇ ਨਾਲ ਕੀਤਾ ਗਿਆ ਸੀ। ਇਹ ਫੈਸਲਾ ਕੈਨੇਡੀਅਨ ਅਰਥ ਵਿਵਸਥਾ ਲਈ ਖਤਰਾ ਪੈਦਾ ਕਰਨ ਵਾਲੇ ਸੰਭਾਵੀ ਅਮਰੀਕੀ ਟੈਰਿਫਾਂ ਬਾਰੇ ਵੱਧ ਰਹੀ ਚਿੰਤਾਵਾਂ ਦੇ ਮੱਦੇਨਜ਼ਰ ਲਿਆ ਗਿਆ ਹੈ। ਮੇਅਰ ਬ੍ਰੈਂਡਾ ਲੌਕ ਨੇ ਕਿਹਾ ਹੈ, ਅਮਰੀਕੀ ਟੈਰਿਫ ਨੂੰ ਲੈ ਕੇ ਚੱਲ ਰਹੀ ਅਨਿਸ਼ਚਿਤਤਾ ਦੇ ਮੱਦੇਨਜ਼ਰ ਇਹ ਜ਼ਰੂਰੀ ਹੈ ਕਿ ਅਸੀਂ ਕੈਨੇਡਾ ਦੇ ਹਿੱਤਾਂ ਦੀ ਰੱਖਿਆ ਲਈ ਤੁਰੰਤ ਕਾਰਵਾਈ ਕਰੀਏ। ਉਹਨਾਂ ਕਿਹਾ ਕਿ ਉਹਨਾਂ ਟੈਰਿਫਾਂ ਦੀ ਸੰਭਾਵੀ ਖਤਰਿਆਂ ਨੂੰ ਦੇਖਦੇ ਹੋਏ ਉਹ ਬੁਨਿਆਦੀ ਢਾਂਚੇ ਦੇ ਵਿੱਚ ਸੁਧਾਰ ਲਿਆਉਣ ਦੇ ਲਈ ਆਪਣੇ ਸਰੋਤਾਂ ਦਾ ਮੁੜ ਮੁਲਾਂਕਣ ਕਰਨ ਦਾ ਫੈਸਲਾ ਵੀ ਕਰ ਚੁੱਕੇ ਨੇ ਤੇ ਅਚੇਤੀ ਚੁਣੌਤੀਪੂਰਨ ਸਥਿਤੀ ਕੈਨੇਡੀਅਨ ਨੌਕਰੀਆਂ ਨੂੰ ਤਰਜੀਹ ਦੇਣ, ਸਥਾਨਕ ਕਾਰੋਬਾਰਾਂ ਨੂੰ ਮਜ਼ਬੂਤ ਕਰਨ ਤੇ ਸਾਡੇ ਭਾਈਚਾਰਿਆਂ ਦੀ ਆਰਥਿਕ ਸਥਿਰਤਾ ਨੂੰ ਯਕੀਨੀ ਬਣਾਉਣ ਦੀ ਜ਼ਰੂਰਤ ਨੂੰ ਦਰਸਾਉਂਦੀ ਹੈ। ਲੌਕ ਨੇ ਦੱਸਿਆ ਕਿ 2020 ਤੋਂ ਲੈ ਕੇ ਹੁਣ ਤੱਕ ਸਰੀ ਸ਼ਹਿਰ ਦੀ 99% ਤੋਂ ਵੱਧ ਖਰੀਦਦਾਰੀ ਕੈਨੇਡੀਅਨ ਕੰਪਨੀਆਂ ਤੋਂ ਕੀਤੀ ਗਈ ਹੈ, ਜਦਕਿ ਸਿਰਫ 0.58% ਅਮਰੀਕੀ ਕੰਪਨੀਆਂ ਤੋਂ ਹੈ। ਹਾਲਾਂਕਿ ਇਹ ਮੰਨਦੇ ਨੇ ਕਿ ਅਸੀਂ ਹੋਰ ਵੀ ਵੱਧ ਕਰ ਸਕਦੇ ਹਾਂ ਤੇ ਕਰਨਾ ਵੀ ਚਾਹੀਦਾ ਹੈ ਤੇ ਸਰੀ ਸ਼ਹਿਰ ਕੈਨੇਡੀਅਨ ਹਿੱਤਾਂ ਦੀ ਰਾਖੀ ਕਰਨ ਤੇ ਆਪਣੇ ਦੇਸ਼ ਦੇ ਹੱਕ ਦੇ ਵਿੱਚ ਖੜਾ ਰਹਿਣ ਦੇ ਲਈ ਵਚਨਬੱਧ ਹੈ। ਇਸ ਖਾਸ ਇਕਰਾਰਨਾਮੇ ਦੇ ਲਈ ਸਹਿਮਤੀ ਦੀ ਬੇਨਤੀ 6 ਦਸੰਬਰ 2024 ਨੂੰ ਕੀਤੀ ਗਈ ਸੀ। ਸਰੀ ਸ਼ਹਿਰ ਪੂਰੀ ਪਾਰਦਰਸ਼ਤਾ ਅਤੇ ਨਿਰਪੱਖ ਮੁਕਾਬਲੇ ਲਈ ਵਚਨਬੱਧ ਹੈ, ਪਰ ਵਧਦੇ ਹੋਏ ਵਪਾਰਕ ਹਾਲਾਤ ਸਾਨੂੰ ਆਪਣੀਆਂ ਖਰੀਦਦਾਰੀ ਯੋਜਨਾਵਾਂ ਦੀ ਮੁੜ ਸਮੀਖਿਆ ਕਰਨ ਦੇ ਲਈ ਮਜਬੂਰ ਕਰ ਰਹੇ ਨੇ ਤਾਂ ਕਿ ਸਥਾਨਕ ਨੌਕਰੀਆਂ ਦੀ ਰੱਖਿਆ ਕੀਤੀ ਜਾ ਸਕੇ ਤੇ ਕੈਨੇਡੀਅਨ ਵਪਾਰਾਂ ਨੂੰ ਸਮਰਥਨ ਮਿਲ ਸਕੇ। ਸਟਾਫ ਵਰਤਮਾਨ ਹਾਲਾਤ ਨੂੰ ਦੇਖਦੇ ਹੋਏ ਖਰੀਦਦਾਰੀ ਨੀਤੀਆਂ ਦੀ ਸਮੀਖਿਆ ਕਰ ਰਿਹਾ ਹੈ ਤੇ ਅਮਰੀਕੀ ਟੈਰਿਫਾਂ ਦੇ ਖਤਰੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਭ ਉਪਲਬਧ ਵਿਕਲਪਾਂ ਦੇ ਉੱਤੇ ਵਿਚਾਰ ਕਰਨਗੇ। Healthy active ageing guide Punjabi ਦੇ ਵਿੱਚ ਲਾਂਚ ਕੀਤੀ ਗਈ, ਜਿਸ ਦਾ ਮਕਸਦ ਹੈ ਕਿ ਸਰੀ ਸ਼ਹਿਰ ਦੇ ਵਿੱਚ ਅਲਜ਼ਾਈਮਰ ਸੁਸਾਇਟੀ ਆਫ BC ਨਾਲ ਭਾਈਵਾਲੀ ਕਰਕੇ ਡਿਮੈਂਸ਼ੀਆ ਤੋਂ ਪ੍ਰਭਾਵਿਤ ਪਰਿਵਾਰਾਂ ਤੇ ਵੱਖ-ਵੱਖ ਭਾਸ਼ਾ ਦੇ ਵਿੱਚ ਜ਼ਰੂਰੀ ਸਿੱਖਿਆ, ਸਰੋਤ ਤੇ ਸਹਾਇਤਾ ਪ੍ਰਦਾਨ ਕੀਤੀ ਜਾਏ। ਸਰੀ ਦੇ ਵਿੱਚ ਸੁਰੱਖਿਆ, ਟੈਕਨੋਲੋਜੀ, ਆਵਾਜਾਈ, ਘਰੇਲੂ ਸੰਭਾਲ ਪ੍ਰੋਗਰਾਮਾਂ, ਦੇਖਭਾਲ ਤੇ ਮਨੋਰੰਜਨ ਦੇ ਮੌਕਿਆਂ ਬਾਰੇ ਮਹੱਤਵਪੂਰਨ ਸੰਪਰਕ ਨੰਬਰ, ਨਕਸ਼ੇ ਤੇ ਜਾਣਕਾਰੀ ਦੀ ਪੇਸ਼ਕਸ਼ ਕਰਦੀ ਇਹ ਗਾਈਡ ਸਾਰਿਆਂ ਲਈ ਫਾਇਦੇਮੰਦ ਹੋਵੇਗੀ। ਹੈਲਥੀ ਐਕਟਿਵ ਏਜਿੰਗ ਗਾਈਡ ਜੋ ਪੰਜਾਬੀ ਦੇ ਵਿੱਚ ਜਾਰੀ ਕੀਤੀ ਗਈ ਹੈ, ਉਸ ਸੰਬੰਧੀ ਮੇਅਰ ਬ੍ਰੈਂਡਾ ਲੌਕ ਨੇ ਕਿਹਾ ਹੈ ਕਿ ਸਰੀ ਵਿੱਚ ਸੀਨੀਅਰ ਨਾਗਰਿਕਾਂ ਤੇ ਉਹਨਾਂ ਦੇ ਪਿਆਰਿਆਂ ਦੀ ਮਦਦ ਲਈ ਸਾਊਥ ਏਸ਼ੀਅਨ ਡਿਮੈਂਸ਼ੀਆ ਫੋਰਮ ਵਰਗੇ ਸਮਾਗਮ ਵਿਲੱਖਣ ਭੂਮਿਕਾ ਨਿਭਾਉਂਦੇ ਨੇ। ਸ਼ਹਿਰ ਵਿੱਚ ਉਪਲਬਧ ਸੇਵਾਵਾਂ ਤੱਕ ਵੱਧ ਤੋਂ ਵੱਧ ਲੋਕ ਪਹੁੰਚ ਸਕਣ। ਇਸ ਸਾਲ ਦੇ ਇਸ ਸਮਾਗਮ ਵਿੱਚ ਸਿਟੀ ਦੀ ਹੈਲਥੀ ਐਕਟਿਵ ਏਜਿੰਗ ਗਾਈਡ ਪੰਜਾਬੀ ਦੇ ਵਿੱਚ ਲਾਂਚ ਕੀਤੀ ਗਈ ਸੀ ਤੇ ਪੰਜਾਬੀ ਭਾਸ਼ਾ ਵਿੱਚ ਇਹ ਸਰੋਤ ਪ੍ਰਦਾਨ ਕਰਨਾ ਸਿਟੀ ਦੀ ਬਹੁਭਾਸ਼ਾਈ ਸੰਚਾਰ ਨੀਤੀ ਦਾ ਹਿੱਸਾ ਹੈ, ਜਿਸ ਨੂੰ ਕੌਂਸਲਰ ਨੇ 2024 ਦੇ ਵਿੱਚ ਮਨਜ਼ੂਰੀ ਦਿੱਤੀ ਸੀ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਸਾਡੇ ਭਾਈਚਾਰੇ ਦੇ ਮੈਂਬਰਾਂ ਨੂੰ ਉਹਨਾਂ ਦੀ ਜ਼ੁਬਾਨ ਦੇ ਵਿੱਚ ਉਹ ਜਾਣਕਾਰੀ ਮਿਲੇ ਜੋ ਉਹਨਾਂ ਨੂੰ ਉਮਰ ਦੇ ਅਨੁਸਾਰ ਆਪਣੀ ਸਿਹਤ ਨੂੰ ਵਧੀਆ ਬਣਾਉਣ ਦੇ ਲਈ ਰੱਖਣ ਲਈ ਲੋੜੀਂਦੀ ਹੈ। ਸਿਹਤਮੰਦ ਤੇ ਇਹ ਜਿਹੜੀ ਗਾਈਡ ਸਰੀ ਦੇ ਵਿੱਚ ਸੁਰੱਖਿਆ, ਟੈਕਨੋਲੋਜੀ, ਆਵਾਜਾਈ, ਘਰੇਲੂ ਸੰਭਾਲ ਪ੍ਰੋਗਰਾਮਾਂ, ਦੇਖਭਾਲ ਤੇ ਮਨੋਰੰਜਨ ਦੇ ਮੌਕਿਆਂ ਬਾਰੇ ਮਹੱਤਵਪੂਰਨ ਸੰਪਰਕ ਨੰਬਰ, ਨਕਸ਼ੇ ਤੇ ਜਾਣਕਾਰੀ ਦੀ ਪੇਸ਼ਕਾਰੀ ਕਰਦੀ ਹੈ। ਇਹ ਗਾਈਡ ਆਨਲਾਈਨ ਵੀ ਉਪਲਬਧ ਹੈ ਜਾਂ ਸਿਟੀ ਹਾਲ ਜਾਂ ਕਿਸੇ ਵੀ ਸਰੀ ਦੀ ਲਾਇਬ੍ਰੇਰੀ ਵਿੱਚ ਜਾ ਕੇ ਵੀ ਇਹ ਲਈ ਜਾ ਸਕਦੀ ਹੈ। ਇਹ ਗਾਈਡ ਜਿਹੜੀ ਹੈ ਉਹ ਪੰਜਾਬੀ, ਉਸ ਦੀ ਕਾਪੀ ਉਹ ਡਾਊਨਲੋਡ ਵੀ ਕੀਤੀ ਜਾ ਸਕਦੀ ਹੈ। ਅਲਜ਼ਾਈਮਰ ਸੁਸਾਇਟੀ ਆਫ BC ਦੀ ਸਹਾਇਤਾ ਤੇ ਸਿੱਖਿਆ ਕੋਆਰਡੀਨੇਟਰ ਜੋਤੀ ਸੰਧੂ ਨੇ ਕਿਹਾ ਕਿ ਸਰੀ ਸ਼ਹਿਰ ਅਤੇ ਸਪਾਂਸਰ ਗੋਲਿੰਗ WLG ਦੀ ਭਾਈਵਾਲੀ ਸਦਕਾ ਇਸ ਫੋਰਮ ਨੂੰ ਵੱਡੀ ਸਫਲਤਾ ਮਿਲੀ ਹੈ। ਭਾਈਚਾਰੇ ਦੇ ਮੈਂਬਰਾਂ ਨੂੰ ਅਜਿਹੇ ਮਹੱਤਵਪੂਰਨ ਮੁੱਦਿਆਂ ਨੂੰ ਇਕੱਠੇ ਹੋ ਕੇ ਗੱਲਬਾਤ ਜਾਰੀ ਰੱਖਣਾ ਜ਼ਰੂਰੀ ਬਣਦਾ ਹੈ, ਤਾਂ ਜੋ ਇਸ ਸੰਬੰਧੀ ਨਮੋਸ਼ੀ ਦੇ ਕਲੰਕ ਨੂੰ ਮਿਟਾ ਸਕੀਏ ਤੇ ਪਰਿਵਾਰਾਂ ਨੂੰ ਦਿਖਾ ਸਕੀਏ ਕਿ ਡਿਮੈਂਸ਼ੀਆ ਵਰਗੀ ਅਲਾਮਤ ਦੇ ਵਿੱਚ ਉਹ ਇਕੱਲੇ ਨਹੀਂ ਹੈ। ਮਾਹਰ ਬੁਲਾਰਿਆਂ ਤੋਂ ਇਲਾਵਾ ਉੱਥੇ ਪਹੁੰਚੇ ਲੋਕਾਂ ਨੂੰ ਡਿਮੈਂਸ਼ੀਆ ਸਹਾਇਤਾ ਮੁਹੱਈਆ ਕਰਨ ਵਾਲੀਆਂ ਸਥਾਨਕ ਸੰਸਥਾਵਾਂ ਦੇ ਨਾਲ ਜੁੜਨ ਦਾ ਮੌਕਾ ਮਿਲਿਆ, ਜਿਸ ਨਾਲ ਬਿਮਾਰੀ ਤੋਂ ਪ੍ਰਭਾਵਿਤ ਲੋਕਾਂ ਨੂੰ ਭਾਈਚਾਰੇ ਵਿੱਚ ਇਸ ਬਾਰੇ ਖੁੱਲ੍ਹ ਕੇ ਵਿਚਾਰ ਸਾਂਝੇ ਕਰਨ ਲਈ ਪ੍ਰੇਰਿਤ ਕੀਤਾ ਗਿਆ। ਫੋਰਮ ਨੇ ਪੰਜਾਬੀ ਵਿੱਚ ਅਨੁਵਾਦ ਅਤੇ ਵਿਆਖਿਆ ਸੇਵਾਵਾਂ ਵੀ ਪ੍ਰਦਾਨ ਕੀਤੀਆਂ, ਤਾਂ ਜੋ ਉਕਤ ਭਾਸ਼ਾ ਪਿਛੋਕੜ ਦੇ ਪਰਿਵਾਰਾਂ ਲਈ ਮਹੱਤਵਪੂਰਨ ਜਾਣਕਾਰੀ ਤੱਕ ਬਰਾਬਰ ਪਹੁੰਚ ਨੂੰ ਯਕੀਨੀ ਬਣਾਇਆ ਜਾਏ। ਸਰੀ ਸ਼ਹਿਰ ਵਡੇਰੀ ਉਮਰ ਦੇ ਵਿਅਕਤੀਆਂ ਲਈ ਸਹਾਇਕ ਅਤੇ ਸਮਾਵੇਸ਼ੀ ਵਾਤਾਵਰਣ ਬਣਾਉਣ ਦੇ ਲਈ ਸਮਰਪਿਤ ਹੈ। ਇਹ ਗਾਈਡ ਅਤੇ ਅਜਿਹੇ ਫੋਰਮ ਭਾਈਚਾਰੇ ਦੀ ਸ਼ਮੂਲੀਅਤ ਤੇ ਆਦਰਸ਼ ਨੀਤੀਆਂ ਦੇ ਆਧਾਰਿਤ ਉਮਰ ਅਨੁਕੂਲ ਸਹਾਇਤਾ ਪ੍ਰਦਾਨ ਕਰਦੇ ਨੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਸਟੈਟਿਸਟਿਕਸ ਕੈਨੇਡਾ ਦੇ ਨਵੇਂ ਅੰਕੜੇ ਤੋਂ ਪਤਾ ਲੱਗਦਾ ਹੈ ਕਿ 12 ਸਾਲ ਜਾਂ ਇਸ ਤੋਂ ਵੱਧ ਉਮਰ ਦੇ 4 ਵਿੱਚੋਂ 1 ਕੈਨੇਡੀਅਨ ਨੇ 12 ਮਹੀਨਿਆਂ ਦੇ ਅਰਸੇ ਦੇ ਵਿੱਚ ਕਿਸੇ ਓਰਲ ਹੈਲਥ ਕੇਅਰ ਪ੍ਰੋਵਾਈਡਰ ਦੇ ਕੋਲ ਪਹੁੰਚ ਨਹੀਂ ਕੀਤੀ ਅਤੇ ਉਸ ਦੇ ਪਿੱਛੇ ਦਾ ਕਾਰਨ ਹੈ ਕਾਸਟ, ਯਾਨੀ ਕਿ ਲਾਗਤ। ਬੁੱਧਵਾਰ ਨੂੰ ਜਾਰੀ ਕੀਤੇ ਗਏ ਅੰਕੜੇ ਕੈਨੇਡੀਅਨ ਓਰਲ ਹੈਲਥ ਸਰਵੇ ਤੋਂ ਆਏ ਹਨ, ਜਿਸ ਦੇ ਨਵੰਬਰ 2023 ਤੋਂ ਮਾਰਚ 2024 ਤੱਕ ਕੈਨੇਡੀਅਨਾਂ ਤੋਂ ਜਾਣਕਾਰੀ ਇਕੱਠੀ ਕੀਤੀ ਸੀ। ਇਸ ਦੇ ਵਿੱਚ ਪਾਇਆ ਗਿਆ ਕਿ ਕੁੱਲ ਮਿਲਾ ਕੇ 28% ਇੱਕ ਸਾਲ ਦੇ ਸਮੇਂ ਲਈ ਦੰਦਾਂ ਦੇ ਡਾਕਟਰ ਤੋਂ ਪੂਰੀ ਤਰ੍ਹਾਂ ਪਰਹੇਜ਼ ਕਰਦੇ ਨੇ। ਇਸ ਤੋਂ ਇਲਾਵਾ 21% ਕੈਨੇਡੀਅਨਾਂ ਨੇ ਉਸੇ ਕਾਰਨ ਕਰਕੇ ਦੰਦਾਂ ਦੇ ਇਲਾਜ ਦੀ ਸਿਫਾਰਿਸ਼ ਤੋਂ ਪਰਹੇਜ਼ ਕਰਨ ਦੀ ਰਿਪੋਰਟ ਕੀਤੀ। 18 ਤੋਂ 34 ਸਾਲ ਦੇ ਨੌਜਵਾਨ ਬਾਲਗ ਸਭ ਤੋਂ ਉੱਚੇ ਉਮਰ ਸਮੂਹ ਸਨ, ਜਿਨ੍ਹਾਂ ਨੇ 32% ਦੀ ਲਾਗਤ ਦੇ ਕਾਰਨ ਦੰਦਾਂ ਦੇ ਡਾਕਟਰ ਕੋਲ ਨਾ ਜਾਣ ਦੀ ਰਿਪੋਰਟ ਕੀਤੀ। ਪਰ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਇਸ ਉਮਰ ਦੇ ਵਰਗ ਦੀਆਂ ਔਰਤਾਂ ਦੀ ਮੁਲਾਕਾਤ ਤੋਂ ਬਚਣ ਦੀ ਸੰਭਾਵਨਾ ਮਰਦਾਂ ਨਾਲੋਂ ਜ਼ਿਆਦਾ ਸੀ। 27% ਪੁਰਸ਼ਾਂ ਦੇ ਮੁਕਾਬਲੇ 38% ਨੇ ਫੇਰੀ ਨਹੀਂ ਕੀਤੀ। ਨਸਲੀ ਕੈਨੇਡੀਅਨਾਂ ਵਿੱਚ 33% ਦੰਦਾਂ ਦੇ ਦੌਰੇ ਤੋਂ ਬਚਣ ਦੀ ਸੰਭਾਵਨਾ ਰੱਖਦੇ ਸਨ ਤੇ 22% ਅਪਾਹਜ ਵਿਅਕਤੀਆਂ ਨੇ ਪਰਹੇਜ਼ ਦਿਖਾਇਆ ਹੈ। ਸਟੈਟਕੈਨ ਡੇਟਾ ਨੇ ਦਸੰਬਰ 2023 ਦੇ ਵਿੱਚ ਕੈਨੇਡੀਅਨ ਡੈਂਟਲ ਕੇਅਰ ਪਲਾਨ ਦੇ ਸ਼ੁਰੂ ਹੋਣ ਤੋਂ ਠੀਕ ਪਹਿਲਾਂ ਇਕੱਠੀ ਕੀਤੀ ਜਾਣਕਾਰੀ ਦੀ ਵਰਤੋਂ ਕੀਤੀ।
ਹਾਲਾਂਕਿ ਜਦੋਂ ਕਿ ਡੇਟਾ ਦੇ ਵਿੱਚ ਯੋਜਨਾ ਦੇ ਪਹਿਲੇ 4 ਮਹੀਨੇ ਸ਼ਾਮਿਲ ਸਨ। ਮਾਰਚ 2024 ਤੱਕ ਸਿਰਫ 70 ਸਾਲ ਤੇ ਇਸ ਤੋਂ ਵੱਧ ਉਮਰ ਦੇ ਬਜ਼ੁਰਗ ਹੀ ਅਪਲਾਈ ਕਰਨ ਦੇ ਯੋਗ ਸਨ। ਬਾਕੀ ਸਾਰੇ ਯੋਗ ਕੈਨੇਡੀਅਨ ਇਸ ਸਾਲ ਯੋਜਨਾ ਲਈ ਅਪਲਾਈ ਕਰਨ ਦੇ ਯੋਗ ਹੋਣਗੇ। ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਇੱਕ ਵਿਅਕਤੀ ਨੇ ਕਿੰਨੀ ਕਮਾਈ ਕੀਤੀ, ਇਸ ਦੇ ਨਾਲ ਕੀ ਉਸ ਦੇ ਕੋਲ ਬੀਤੇ ਸਮੇਂ ਤੱਕ ਸਭ ਕੁਝ ਸੀ, ਦੰਦਾਂ ਦੀ ਦੇਖਭਾਲ ਤੋਂ ਬਚਣ ਦੇ ਵੀ ਪ੍ਰਭਾਵ ਪਾਉਂਦਾ ਹੈ। 90,000 ਤੋਂ ਘੱਟ ਦੀ ਐਡਜਸਟ ਪਰਿਵਾਰਕ ਸ਼ੁੱਧ ਆਮਦਨ ਵਾਲੇ 33.5% ਨੇ ਮੂੰਹ ਦੀ ਸਿਹਤ ਪੇਸ਼ੇਵਰ ਨੂੰ ਮਿਲਣ ਤੋਂ ਪਰਹੇਜ਼ ਕੀਤਾ, ਜਦਕਿ ਡਾਲਰ 90,000 ਜਾਂ ਇਸ ਤੋਂ ਵੱਧ ਕਮਾਈ ਕਰਨ ਵਾਲਿਆਂ ਲਈ ਸਿਰਫ 12.1% ਹੈ। ਇਸ ਸੀਮਾ ਤੋਂ ਹੇਠਾਂ ਵਾਲੇ ਲੋਕ ਵੀ ਉੱਚ ਆਮਦਨੀ ਵਾਲੇ ਲੋਕਾਂ ਦੇ ਲਈ 12.7 ਦੇ ਮੁਕਾਬਲੇ 28.3% ਦੀ ਸਿਫਾਰਿਸ਼ ਕੀਤੀ ਦੰਦਾਂ ਦੀ ਦੇਖਭਾਲ ਤੋਂ ਬਚਣ ਦੀ ਸੰਭਾਵਨਾ ਰੱਖਦੇ ਸਨ, ਜਿਨ੍ਹਾਂ ਦੋਵਾਂ ਨੇ ਡਾਲਰ 90,000 ਤੋਂ ਘੱਟ ਕਮਾਈ ਕੀਤੀ ਸੀ ਤੇ ਉਹਨਾਂ ਦੇ ਕੋਲ ਦੰਦਾਂ ਦਾ ਕੋਈ ਬੀਮਾ ਨਹੀਂ ਸੀ। 50% ਦੰਦਾਂ ਦੇ ਦੌਰੇ ਨੂੰ ਛੱਡਣ ਦੀ ਸਭ ਤੋਂ ਵੱਧ ਸੰਭਾਵਨਾ ਸੀ, ਉਸ ਤੋਂ ਬਾਅਦ ਉਹ ਲੋਕ ਜਿਨ੍ਹਾਂ ਨੇ ਇਸ ਤੋਂ ਵੱਧ ਕਮਾਈ ਕੀਤੀ, ਪਰ ਅਜੇ ਵੀ 30% ਤੇ ਕੋਈ ਬੀਮਾ ਨਹੀਂ ਸੀ। ਸਮੁੱਚੇ ਤੌਰ ਤੇ ਪਰਿਵਾਰਾਂ ਦੇ ਵਿੱਚ ਸਰਵੇਖਣ ਦੇ ਵਿੱਚ ਦਿਖਾਇਆ ਗਿਆ ਹੈ ਕਿ 32% ਵਿੱਚ ਘੱਟੋ-ਘੱਟ ਇੱਕ ਮੈਂਬਰ ਸੀ ਜੋ ਕਿ ਲਾਗਤ ਤੇ ਇਹਨਾਂ ਘਰਾਂ ਦੇ ਕਾਰਨ ਦੰਦਾਂ ਦੇ ਡਾਕਟਰ ਦੇ ਕੋਲ ਨਹੀਂ ਗਿਆ ਸੀ, ਜਦੋਂ ਕਿ 63% ਨੇ ਕਿਹਾ ਕਿ ਉਹ ਉਸ ਰਕਮ ਦਾ ਭੁਗਤਾਨ ਨਹੀਂ ਕਰ ਸਕਦੇ ਜੋ ਉਹਨਾਂ ਦੇ ਬੀਮੇ ਦੇ ਵਿੱਚ ਸ਼ਾਮਿਲ ਨਹੀਂ ਹੈ। ਹੋਰ 25% ਨੇ ਕਿਹਾ ਹੈ ਕਿ ਉਹ ਅੱਗੇ ਦਾ ਭੁਗਤਾਨ ਨਹੀਂ ਕਰ ਸਕਦੇ ਤੇ ਆਪਣੇ ਬੀਮੇ ਤੋਂ ਅਦਾਇਗੀ ਦੀ ਉਡੀਕ ਨਹੀਂ ਕਰ ਸਕਦੇ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਹੈ। ਖਬਰ ਇਹ ਹੈ ਕਿ ਇੱਥੇ ਨਾ ਸਕੂਲਾਂ ਦੇ ਵਿੱਚ ਬਹੁਤ ਸਮਾਂ ਪਹਿਲਾਂ ਜਿਹੜੇ ਐਡਮਿੰਟਨ ਪੁਲਿਸ ਵੱਲੋਂ ਰਿਸੋਰਸ ਆਫੀਸਰ ਜਿਹੜੇ ਸੀਗੇ ਲਾਏ ਗਏ ਸੀਗੇ। ਕੁਝ ਸਕੂਲਾਂ ਦੇ ਵਿੱਚ ਗੜਬੜ ਹੋਣ ਕਾਰਨ ਉਦੋਂ ਇਹ ਪੁਲਿਸ ਨੂੰ ਉੱਥੇ ਕਿਹਾ ਗਿਆ ਸੀ ਵੀ ਤੁਸੀਂ ਆਪਣਾ ਇੱਕ ਆਫੀਸਰ ਭੇਜ ਦਿਆ ਕਰੋ। ਪਰ ਉਹ ਥੋੜ੍ਹਿਆਂ ਸਾਲਾਂ ਬਾਅਦ ਜਿਹੜਾ ਜੀ ਕਈ ਕੰਪਲੇਂਟਸ ਉਹਨਾਂ ਬਾਰੇ ਆਈਆਂ ਤੇ ਉਹ ਪ੍ਰੋਗਰਾਮ ਜਿਹੜਾ ਸੀਗਾ 2020 ਦੇ ਵਿੱਚ ਬੰਦ ਕਰ ਦਿੱਤਾ ਗਿਆ। ਪਰ ਹੁਣ ਉਹ ਤੋਂ ਬਾਅਦ ਹੁਣ ਦੁਬਾਰਾ ਜੀ ਜਿਹੜਾ ਸਕੂਲ ਡਿਵੀਜ਼ਨ ਹੈਗੇ ਆ, ਉਹਨਾਂ ਨੇ ਇਹ ਗੱਲ ਨੋਟ ਕੀਤੀ ਆ ਕਿ ਉਹਨਾਂ ਨੂੰ ਇੱਕ ਵਾਰ ਫਿਰ ਇਹ ਸਕੂਲ ਰਿਸੋਰਸ ਆਫੀਸਰ ਜਿਹੜੇ ਆ ਦੁਬਾਰਾ ਸਕੂਲਾਂ ਦੇ ਵਿੱਚ ਉਹਨਾਂ ਦੀ ਪ੍ਰੈਜ਼ੈਂਸ ਚਾਹੀਦੀ ਆ। ਔਰ ਹੁਣ ਐਡਮਿੰਟਨ ਪੁਲਿਸ ਦੇ ਨਾਲ ਰਲ ਕੇ ਉਹਨਾਂ ਨੇ 6 ਸਕੂਲ ਪਿਕ ਕੀਤੇ ਨੇ ਜਿਨ੍ਹਾਂ ਦੇ ਵਿੱਚ ਇਹ ਸ਼ੁਰੂਆਤ ਕੀਤੀ ਜਾਵੇਗੀ। ਔਰ ਇਹ ਜਿਹੜਾ ਸਾਰਾ ਪ੍ਰੋਗਰਾਮ ਹੋਵੇਗਾ, ਇਹਦੀ ਅਗਾਂਹ ਅਸੈਸਮੈਂਟ ਕੀਤੀ ਜਾਵੇਗੀ। ਉਹ ਸਟੇਜਸ ਦੇ ਵਿੱਚ ਕੀਤੀ ਜਾਣੀ ਆ।
ਪਹਿਲੀ ਸਟੇਜ ਦੇ ਵਿੱਚ ਕੀ ਹੁੰਦਾ, ਫਿਰ ਉਸ ਤੋਂ ਬਾਅਦ ਲੋਕਾਂ ਦੀ ਉਹਦੇ ਤੇ ਇਨਪੁਟ ਕੀ ਆਉਂਦੀ ਆ, ਫਿਰ ਦੂਸਰੀ ਸਟੇਜ ਜਿਹੜੀ ਆ ਉਹ ਜੂਨ ਦੇ ਤੋਂ ਬਾਅਦ ਕੀਤੀ ਜਾਵੇਗੀ। ਪਹਿਲੀ ਜਿਹੜੀ ਆ ਉਹ ਜਨਵਰੀ ਤੋਂ ਲੈ ਕੇ ਜੂਨ 2025 ਤੱਕ ਲੋਕਾਂ ਤੋਂ ਇਨਪੁਟ ਲਈ ਜਾਏਗੀ। ਸਕੂਲ ਤੋਂ, ਬੱਚਿਆਂ ਤੋਂ, ਉਹਨਾਂ ਦੇ ਪੇਰੈਂਟਸ ਤੋਂ ਇਹ ਇਨਪੁਟ ਲਈ ਜਾਣੀ ਹੈ ਜੀ ਵੀ ਉਹ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਨੇ ਇਸ ਗੱਲਬਾਤ ਬਾਰੇ, ਕਿਉਂਕਿ ਪਹਿਲਾਂ ਜਦੋਂ ਪੁਲਿਸ ਆਫੀਸਰਸ ਦੀ ਪ੍ਰੈਜ਼ੈਂਸ ਤੋਂ ਬਹੁਤ ਸਾਰੇ ਸਟੂਡੈਂਟਸ ਨੇ ਜਾਂ ਪੇਰੈਂਟਸ ਨੇ ਇਤਰਾਜ਼ ਕੀਤਾ ਸੀਗਾ ਵੀ ਬੱਚੇ ਕੁਝ ਡਰਦੇ ਨੇ ਜਾਂ ਕੋਈ ਹੋਰ ਗੱਲਬਾਤ, ਉਹਨਾਂ ਨੂੰ ਉਹ ਮਤਲਬ ਜਿਹੜਾ ਮਾਹੌਲ ਆ ਵਧੀਆ ਨਹੀਂ ਸੀ ਲੱਗਾ, ਤੇ ਤਾਂ ਉਹ ਪ੍ਰੋਗਰਾਮ ਬੰਦ ਕਰ ਦਿੱਤਾ ਗਿਆ ਸੀਗਾ। ਪਰ ਹੁਣ ਉਹ ਕਹਿੰਦੇ ਵੀ ਇਸ ਪ੍ਰੋਗਰਾਮ ਨੂੰ ਜਿਹੜਾ ਅਸੈਸ ਕੀਤਾ ਜਾਏਗਾ, ਐਵੈਲੂਏਟ ਕੀਤਾ ਜਾਏਗਾ, ਉਸ ਤੋਂ ਬਾਅਦ ਫੇਰ ਦੇਖਿਆ ਜਾਏਗਾ ਵੀ ਕਿਵੇਂ ਇਸ ਪ੍ਰੋਗਰਾਮ ਨੂੰ ਕੰਟੀਨਿਊ ਰੱਖਣਾ ਜਾਂ ਨਹੀਂ। ਜਿਹੜੇ 6 ਸਕੂਲ ਹੁਣ ਇਹਨਾਂ ਦੇ ਜਿਹੜੇ ਪਿਕ ਕੀਤੇ ਨੇ, ਉਹਦੇ ਵਿੱਚ ਹੈ ਜੀ Jasper Place, Amy Lazard, Ross Sheppard, East Glen, Harry Ainlay ਤੇ ਕੁਈਨ ਐਲਿਜ਼ਬਥ ਹਾਈ ਸਕੂਲ। ਇਹਨਾਂ ਸਕੂਲਾਂ ਦੇ ਵਿੱਚ ਇਹ ਜਿਹੜੇ ਰਿਸੋਰਸ ਆਫੀਸਰ ਆ ਭੇਜੇ ਜਾਣੇ ਨੇ। ਜਿਹੜੇ ਸਕੂਲ ਵਾਲੇ ਆ ਉਹ ਵੀ ਇਸ ਗੱਲ ਤੋਂ ਉਤਸ਼ਾਹਤ ਨੇ ਕਿ ਹਾਂ ਵੀ ਇਹ ਦੁਬਾਰਾ ਪ੍ਰੋਗਰਾਮ ਸ਼ੁਰੂ ਹੋ ਰਿਹਾ। ਉਹਨਾਂ ਨੂੰ ਲੱਗਦਾ ਵੀ ਜਿਹੜਾ ਇੱਕ ਮਾਹੌਲ ਬੱਚਿਆਂ ਲਈ ਸਾਨੂੰ ਦੇਣਾ ਚਾਹੀਦਾ ਉਹ ਸ਼ਾਂਤੀਪੂਰਵਕ ਹੋਵੇ ਸਕੂਲਾਂ ਦੇ ਵਿੱਚ, ਉਹ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ। ਤੇ ਪੁਲਿਸ ਵਾਲੇ ਵੀ ਕਹਿੰਦੇ ਵੀ ਅਸੀਂ ਇਹ ਪੀਸਫੁਲ ਮਾਹੌਲ ਚਾਹੁੰਦੇ ਹਾਂ ਹਰ ਪਾਸੇ ਹੀ, ਤੇ ਉਹ ਕਹਿੰਦੇ ਵੀ ਅਸੀਂ ਦੇਖਦੇ ਹਾਂ ਅਗਾਂਹ ਨੂੰ ਕਿਵੇਂ ਜਿਹੜਾ ਪ੍ਰੋਗਰਾਮ ਆ ਚੱਲਦਾ ਜੀ ਤੇ ਕਾਮਯਾਬ ਹੁੰਦਾ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।